amritsar ਦੀ ਉਹ ਪਵਿੱਤਰ ਨਗਰੀ, ਜਿਹੜੀ ਕਿ ਇਤਿਹਾਸਕ ਨਗਰੀ ਆ, ਅੱਜ ਦੁਨੀਆ ਦੇ ਅਖਬਾਰਾਂ ਦੀ ਸੁਰਖੀ ਆ ਕਿ ਅਮਰੀਕਾ ਜਿਹੜਾ ਦੇਸ਼ ਦਾ ਸਭ ਤੋਂ ਵੱਡਾ ਤੇ ਸ਼ਕਤੀਸ਼ਾਲੀ ਮੁਲਕ ਹੈ, ਉਸ ਦੇ ਜਿਹੜਾ ਪ੍ਰਾਈਮ ਮਿਨਿਸਟਰ ਆ ਟਰੰਪ ਦੇ ਹੁਕਮਾਂ ਤਹਿਤ ਅੱਜ ਇੱਕ ਜਹਾਜ਼ ਚੜ੍ਹਿਆ ਜਿਹੜਾ ਕਿ ਇੱਥੇ amritsar ਦੇ ਏਅਰਪੋਰਟ ਤੇ ਉਤਰ ਰਿਹਾ ਤੇ ਉਹਦੇ ਵਿੱਚ ਪ੍ਰਵਾਸ ਕੀਤੇ ਲੋਕ ਨੇ, ਭਾਵੇਂ ਹਿੰਦੁਸਤਾਨ ਦੇ ਵੱਖ-ਵੱਖ ਸੂਬਿਆਂ ਦੇ ਨੇ, ਤੇ ਉਹਨਾਂ ਲੋਕਾਂ ਲਈ ਵੀ ਫਿਕਰਮੰਦੀ ਆ ਜਿਹੜੇ ਲੱਖਾਂ ਰੁਪਈਆ ਲਾ ਕੇ ਬਾਹਰ ਵਿਦੇਸ਼ ਵਿੱਚ ਗਏ ਰੁਜ਼ਗਾਰ ਦੀ ਭਾਲ ਵਿੱਚ। ਇਹ ਸਾਰਾ ਪਲਟਾ ਵੱਜਿਆ, ਕਿਉਂ ਵੱਜਿਆ? ਕਿ ਇਹ ਦੇਸ਼ ਗੁਲਾਮ ਹੋਇਆ, ਇਸ ਦੇਸ਼ ਦੇ ਵਿੱਚ ਰੁਜ਼ਗਾਰ ਮੁਹੱਈਆ ਨਾ ਹੋ ਸਕਿਆ, ਵਪਾਰ ਅਸੀਂ ਇੱਥੇ ਨਾ ਕਰ ਸਕੇ। ਇਹ ਅਸੀਂ ਸਮਝਦੇ ਹਾਂ ਕਿ ਇਸ ਦੇਸ਼ ਦੀ ਜਿਵੇਂ ਤਰਾਸਦੀ ਸੀ ਤੇ ਅੱਜ ਦੇ ਜਿਹੜੇ ਇੱਥੇ ਜਿਹੜੇ ਰਾਜ ਕਰਨ ਵਾਲੇ ਲੋਕ ਆ, ਉਹਨਾਂ ਨੂੰ ਇਹ ਗੱਲ ਸਮਝਣੀ ਪਏਗੀ ਕਿ ਇਸ ਦੇਸ਼ ਦੇ ਵਿੱਚ ਕੋਈ ਕਿੱਤਾ ਤੇ ਜਾਂ ਕੋਈ ਰੁਜ਼ਗਾਰ ਨਹੀਂ ਹੈ ਕਿ ਲੋਕ ਜਿਹੜੇ ਆ ਬਾਹਰ ਜਾ ਰਹੇ ਨੇ। ਕੁਝ ਲੋਕਾਂ ਨੇ ਇਹ ਕਿਹਾ ਕਿ ਇੱਥੋਂ ਦੇ ਸਾਡੇ ਕੁਝ ਲੀਡਰਸ਼ਿਪ ਨੇ ਲੱਖਾਂ ਰੁਪਈਏ ਲੈ ਕੇ ਉਹਨਾਂ ਨੂੰ ਚਿੱਠੀਆਂ ਦਿੱਤੀਆਂ ਤੇ ਉਹ ਅੱਜ ਵਾਪਸ ਆ ਰਹੇ ਨੇ। ਕੁਝ ਲੋਕ ਇਸ ਗੱਲ ਦਾ ਵੀ ਗਿਲਾ ਕਰਦੇ ਨੇ ਕਿ ਸਰਕਾਰ ਦੀ ਨਾਕਾਮਯਾਬੀ ਹੈ ਤੇ ਇੱਥੋਂ ਦੇ ਜਿਹੜੇ ਏਜੰਟ ਆ ਜਿਨ੍ਹਾਂ ਨੇ ਲੱਖਾਂ ਰੁਪਈਏ ਲੈ ਕੇ ਉਹਨਾਂ ਨੂੰ ਨਜਾਇਜ਼ ਜਿਹੜਾ ਵਿਦੇਸ਼ਾਂ ਵਿੱਚ ਭੇਜਿਆ ਤੇ ਅੱਜ ਉਸ ਦਾ ਸਵਾਲ ਕੌਣ ਪੁੱਛੇਗਾ। ਕੁਛ ਇਹ ਵੀ ਗੱਲ ਕਰ ਰਹੇ ਨੇ ਕਿ ਜਿਹੜੇ ਲੋਕ ਆ ਰਹੇ ਨੇ ਉਹਨਾਂ ਦਾ ਵਿਚਾਰੀਆਂ ਦਾ, ਉਹਨਾਂ ਦਾ ਜ਼ਿੰਦਗੀ ਦਾ ਅਗਲਾ ਪੜਾਅ ਕੀ ਹੋਵੇਗਾ। ਪਰ ਅਸੀਂ ਇੱਕ ਗੱਲ ਸਮਝਣੀ ਚਾਹੁੰਦੇ ਹਾਂ ਕਿ ਪ੍ਰਵਾਸ ਹੋਣਾ ਮਾੜੀ ਗੱਲ ਨਹੀਂ, ਪਰ ਜਿਸ ਤਰ੍ਹਾਂ ਦਾ ਬਗਾਨਾ ਜਿਹੜਾ ਬਗਾਨਾ ਹੀ ਹੁੰਦਾ, ਅਸੀਂ ਅੱਜ ਆਪਣੇ ਦੇਸ਼ ਪੰਜਾਬ ਦੇ ਲਈ ਕਿਉਂ ਨਹੀਂ ਫਿਕਰ ਕਰਨਾ? ਸਾਨੂੰ ਫਿਕਰਮੰਦੀ ਹੋਣੀ ਚਾਹੀਦੀ ਆ। ਇਹ ਤੁਹਾਡੀ ਇੱਥੋਂ ਦੀ ਖਾਲੀ ਥਾਂ ਭਰਨ ਵਾਸਤੇ ਜਿਹੜੀਆਂ ਦੇਸ਼ ਦੇ ਬਾਕੀ ਲੋਕ ਇੱਥੇ ਆ ਕੇ ਪ੍ਰਵਾਸ ਕਰ ਚੁੱਕੇ ਨੇ, ਇੱਥੇ ਕਬਜ਼ਾ ਜਮਾ ਚੁੱਕੇ ਨੇ, ਜਿਹੜੇ ਕਿ ਕਈ ਵਾਰ ਦੇਖਦੇ ਆ ਕਿ ਹੱਲੇ ਵੀ ਹੋ ਚੁੱਕੇ ਨੇ, ਸਾਡੇ ਤੇ ਕਾਤਲਾਨਾ ਹਮਲੇ ਵੀ ਹੋ ਚੁੱਕੇ ਨੇ। ਸੋ ਅੱਜ ਸਾਨੂੰ ਚਾਹੀਦਾ ਕਿ ਅਸੀਂ ਆਪਣੀ ਇਸ ਧਰਤੀ ਦੀ, ਆਪਣੀ ਜਿਹੜੀ ਮਾਂ ਧਰਤੀ ਆ, ਮਾਂ ਬੋਲੀ ਵਾਲੀ ਧਰਤੀ ਆ, ਗੁਰੂਆਂ ਦੀ ਵਰੋਸਾਈ, ਗੁਰੂਆਂ ਪੀਰਾਂ ਦੀ ਇਹ ਧਰਤੀ ਆ, ਇਸ ਧਰਤੀ ਨੂੰ ਸੰਭਾਲੀਏ। ਸੋ ਅਸੀਂ ਇੱਕ ਨਾਅਰਾ ਦਿੰਦੇ ਆ ਕਿ ਆਈਲੈਟਸ ਨਾ ਕਰੋ, ਆਈਏਐਸ ਕਰੋ। ਕਿਉਂ ਨਹੀਂ ਕਰ ਸਕਦੇ ਆਈਏਐਸ? ਅੱਜ ਜਿਹੜੇ ਸਾਡੇ ਨੌਜਵਾਨ ਆ ਉਹ ਆਈਲੈਟਸ ਕਰਕੇ ਆਪਣਾ ਭਵਿੱਖ ਇਸ ਵਿੱਚ ਲੱਭਣ ਨੂੰ ਫਿਰਦੇ ਨੇ, ਪਰ ਜੋ ਅੱਜ ਹਾਲਾਤ ਨੇ ਬਾਹਰਲੇ ਮੁਲਕਾਂ ਦੇ ਤੇ ਬਹੁਤ ਫਿਕਰਮੰਦੀ ਆ ਇਸ ਪੰਜਾਬ ਦੀ ਧਰਤੀ ਤੇ, ਇੱਥੋਂ ਦੇ ਪੰਜਾਬ ਦੇ ਜਾਇਆਂ ਦੇ ਮਾਂ-ਬਾਪ ਦੇ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਇੱਕ ਪ੍ਰੋਗਰਾਮ ਉਲੀਕਿਆ, ਜਿਹੜਾ ਕਿ ਸਿੱਖ ਨੌਜਵਾਨਾਂ ਲਈ, ਲੋੜਵੰਦ ਨੌਜਵਾਨਾਂ ਲਈ ਜਿਹੜਾ ਕਿ ਇੱਕ ਇੰਸਟੀਚਿਊਟ ਖੜ੍ਹਾ ਕੀਤਾ ਵਾ, ਜਿਹੜਾ ਨਿਸ਼ਚੈ ਅਕੈਡਮੀ ਖੜ੍ਹੀ ਕੀਤੀ ਆ, ਜਿਹੜੀ ਕਿ ਤੁਹਾਨੂੰ ਫ੍ਰੀ ਦੇ ਵਿੱਚ ਕੋਚਿੰਗ ਦੇ ਕੇ ਆਈਏਐਸ ਬਣਾਉਂਦੀ ਆ। ਸੋ ਆਓ ਆਪਾਂ ਤੁਹਾਡੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਸ ਉਪਰਾਲੇ ਦਾ ਫਾਇਦਾ ਲਈਏ, ਅਸੀਂ ਆਈਲੈਟਸ ਛੱਡ ਕੇ ਆਈਏਐਸ ਬਣੀਏ, ਇਸ ਪੰਜਾਬ ਦੇਸ਼ ਦੇ ਵਾਰਸ ਬਣੀਏ ਤੇ ਅਸੀਂ ਇਸ ਧਰਤੀ ਤੇ ਰਹਿ ਕੇ ਸੇਵਾ ਕਰੀਏ। ਸਰਕਾਰਾਂ ਇਸ ਗੱਲ ਲਈ ਉਪਰਾਲਾ ਕਰਨ, ਇੱਥੋਂ ਦੇ ਲੋਕ ਇਸ ਗੱਲ ਦਾ ਖਿਆਲ ਕਰਨ ਕਿ ਜਿਹੜਾ ਇਸ ਤਰ੍ਹਾਂ ਦਾ ਪ੍ਰਵਾਸ ਹੋ ਰਿਹਾ, ਜਿੱਥੇ ਅਸੀਂ ਮਜ਼ਦੂਰੀ ਕਰਨ ਜਾ ਰਹੇ ਹਾਂ, ਤੇ ਉਹ ਜਿਹੜਾ ਵਾ ਉਹ ਸਾਨੂੰ ਸੋਚ ਸਮਝ ਕੇ ਜਾਣਾ ਚਾਹੀਦਾ। ਅਸੀਂ ਆਪਣੇ ਬੱਚਿਆਂ ਨੂੰ ਉੱਥੇ ਵਿੱਦਿਆ ਦਈਏ, ਉੱਥੇ ਉਹਨਾਂ ਨੂੰ ਦਾਖਲਾ ਕਰਵਾਈਏ ਤੇ ਉਹਨਾਂ ਨੂੰ ਆਪਣੀ ਕੌਮ ਦੇ ਵੱਡੇ ਵਾਰਸ ਬਣਾ ਕੇ ਕੌਮ ਦੀ ਚੜ੍ਹਦੀ ਕਲਾ ਵਿੱਚ ਯੋਗਦਾਨ ਪਾਈਏ।